ਕੀ ਤੁਸੀਂ ਜਾਣਦੇ ਹੋ ਕਿ ਕੋਵਿਡ-19 ਵਰਗਾ ਇੱਕ ਹੋਰ ਵਾਇਰਸ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈ?
चीन में इस वायरस की शुरुआत हुई। कोविड-19 को अभी लोग भूले नहीं।
ਕੀ ਹੁਣ ਵੀ ਕੋਵਿਡ-19 ਵਾਂਗ ਲੱਗੇਗਾ lockdown?
वायरस का एक नया केस, आईसीएमआर ने दो
ਕਿਵੇਂ ਫੈਲ ਸਕਦਾ ਹੈ ਇਹ ਵਾਇਰਸ?
बहरहाल, चीन के इस नए वायरस को लेकर अभी भी पूरी जानकारी नहीं आ रही है।
ਕੀ ਭਾਰਤ ਇਸ ਵਾਇਰਸ ਦਾ ਸਾਹਮਣਾ ਕਰਨ ਲਈ ਤਿਆਰ ਹੈ?
कोरोना की तरह ये फिर से भारत के लिए महामारी न साबित हो।
ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੋਵਿਡ-19 ਵਾਂਗ ਫੈਲ ਰਹੇ ਇੱਕ ਹੋਰ ਵਾਇਰਸ ਦੀ, ਜਿਸ ਦਾ ਨਾਮ HMPV virus ਹੈ, ਜਿਸ ਦਾ ਪੂਰਾ ਨਾਮ ਹਿਊਮਨ ਮੈਟਾਪਨਿਊਮੋ ਵਾਇਰਸ ਹੈ। ਕੀ ਭਾਰਤ ਇਸ ਦਾ ਸਾਹਮਣਾ ਕਰਨ ਲਈ ਤਿਆਰ ਹੈ? ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਵਾਇਰਸ ਕੀ ਹੈ ਅਤੇ ਇਹ ਵਾਇਰਸ ਕਿੱਥੋਂ ਆਇਆ ਅਤੇ ਇਸ ਵਾਇਰਸ ਦੇ ਲੱਛਣ ਕੀ ਹਨ ਅਤੇ ਇਹ ਵਾਇਰਸ ਕਿਵੇਂ ਫੈਲ ਸਕਦਾ ਹੈ। ਇਹ ਵਾਇਰਸ 2001 ਵਿੱਚ ਲੱਭਿਆ ਗਿਆ ਸੀ। ਜੇ ਆਪਾਂ ਗੱਲ ਕਰੀਏ ਕਿ ਇਹ ਵਾਇਰਸ ਕਿਵੇਂ ਫੈਲ ਸਕਦਾ ਹੈ, ਜਿਸ ਵਿਅਕਤੀ ਨੂੰ HMPV virus ਹੈ, ਉਸ ਦੇ ਖੰਘਣ ਨਾਲ ਜਾਂ ਛਿੱਕਣ ਨਾਲ ਇਹ ਵਾਇਰਸ ਬਹੁਤ ਤੇਜ਼ੀ ਨਾਲ ਫੈਲ ਸਕਦਾ ਹੈ, ਜਾਂ HMPV virus ਦਾ ਸ਼ਿਕਾਰ ਹੋਇਆ ਮਰੀਜ਼ ਜੇ ਕਿਸੇ ਵਸਤੂ ਨੂੰ ਟੱਚ ਕਰਦਾ ਹੈ ਅਤੇ ਜੇ ਦੂਸਰਾ ਵਿਅਕਤੀ ਉਸ ਵਸਤੂ ਨੂੰ ਟੱਚ ਕਰਕੇ ਆਪਣੇ ਹੱਥ ਨੂੰ ਮੂੰਹ ਜਾਂ ਨੱਕ ਉੱਤੇ ਲਗਾਉਂਦਾ ਹੈ, ਤਾਂ ਦੂਸਰੇ ਵਿਅਕਤੀ ਨੂੰ ਵੀ ਇਹ ਵਾਇਰਸ ਹੋ ਸਕਦਾ ਹੈ। ਇਹ ਵਾਇਰਸ 2001 ਵਿੱਚ ਲੱਭਿਆ ਗਿਆ ਸੀ, ਪਰ ਹੁਣ ਇਹ ਵਾਇਰਸ ਬਹੁਤ ਹੀ ਤੇਜ਼ੀ ਨਾਲ ਫੈਲ ਰਿਹਾ ਹੈ। ਜਿਵੇਂ ਕੋਵਿਡ-19 ਫੈਲਿਆ ਸੀ, ਇਹ ਵਾਇਰਸ ਵੀ ਕੋਵਿਡ-19 ਵਾਂਗ ਬਹੁਤ ਹੀ ਤੇਜ਼ੀ ਨਾਲ ਫੈਲ ਸਕਦਾ ਹੈ। HMPV virus ਦੇ ਲੱਛਣ ਖੰਘਣਾ, ਜ਼ੁਕਾਮ, ਗਲੇ ਵਿੱਚ ਖਰਾਸ਼, ਬੁਖਾਰ ਜਾਂ ਸਾਹ ਲੈਣ ਵਿੱਚ ਤਕਲੀਫ ਹੋਣਾ ਅਤੇ ਨਮੂਨੀਆ ਆਦਿ ਵੀ ਇਸ ਦੇ ਹੀ ਲੱਛਣ ਹਨ। ਇਸ ਦੇ ਲੱਛਣ ਵੀ ਕੋਵਿਡ-19 ਵਰਗੇ ਹੀ ਹਨ, ਇਸ ਲਈ ਇਸ ਦੇ ਫੈਲਣ ਦੇ ਚਾਂਸ ਬਹੁਤ ਹੀ ਜ਼ਿਆਦਾ ਹਨ। ਜੇ ਆਪਾਂ ਗੱਲ ਕਰੀਏ ਕਿ ਇਹ ਵਾਇਰਸ ਕਿਸ ਤਰ੍ਹਾਂ ਦੇ ਲੋਕਾਂ ਨੂੰ ਜ਼ਿਆਦਾ ਹੋ ਸਕਦਾ ਹੈ, 5 ਸਾਲ ਤੋਂ ਛੋਟੇ ਬੱਚੇ ਜਾਂ ਬਜ਼ੁਰਗਾਂ ਵਿੱਚ ਅਤੇ ਕਮਜ਼ੋਰ ਇਮਿਊਨਿਟੀ ਵਾਲੇ ਵਿਅਕਤੀਆਂ ਨੂੰ ਸਭ ਤੋਂ ਜ਼ਿਆਦਾ ਵਾਇਰਸ ਹੋ ਸਕਦਾ ਹੈ ਅਤੇ ਇਸ ਦੇ ਲੱਛਣ ਸਭ ਤੋਂ ਜ਼ਿਆਦਾ ਇਹਨਾਂ ਲੋਕਾਂ ਵਿੱਚ ਹੀ ਦੇਖੇ ਗਏ ਹਨ। ਇਸ ਵਾਇਰਸ ਤੋਂ ਅਸਥਮਾ ਜਾਂ COPD ਵਰਗੇ ਰੋਗਾਂ ਵਾਲੇ ਵਿਅਕਤੀਆਂ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੈ। ਕੋਵਿਡ-19 ਮਹਾਮਾਰੀ ਦੇ 5 ਸਾਲ ਬਾਅਦ ਇੱਕ ਵਾਰੀ ਫਿਰ ਚੀਨ ਨੇ ਸਾਰੀ ਦੁਨੀਆ ਨੂੰ ਡਰਾ ਕੇ ਰੱਖ ਦਿੱਤਾ ਹੈ। ਚੀਨ ਵਿੱਚ ਨਵੇਂ HMPV virus ਕਰਕੇ ਹਾਲਾਤ ਇੱਕ ਵਾਰ ਫਿਰ ਬਹੁਤ ਜ਼ਿਆਦਾ ਵਿਗੜ ਗਏ ਹਨ। ਕੀ ਤੁਸੀਂ ਜਾਣਦੇ ਹੋ ਕਿ ਭਾਰਤ ਵਿੱਚ ਵੀ ਇਸ ਵਾਇਰਸ ਦੇ 5 ਕੇਸ ਮਿਲੇ ਹਨ? ਕੀ ਭਾਰਤ ਇਸ ਵਾਇਰਸ ਦਾ ਸਾਹਮਣਾ ਕਰਨ ਲਈ ਤਿਆਰ ਹੈ? ਕੇਂਦਰੀ ਸਿਹਤ ਮੰਤਰੀ JP Nadda ਨੇ ਜਨਤਾ ਨੂੰ ਭਰੋਸਾ ਦਿਵਾਉਂਦੇ ਹੋਏ ਕਿਹਾ ਕਿ ਚਿੰਤਾ ਦਾ ਕੋਈ ਕਾਰਨ ਨਹੀਂ ਹੈ ਅਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਭਾਰਤ ਸਿਹਤ ਸੰਭਾਲ ਪ੍ਰਣਾਲੀ ਅਤੇ ਨਿਗਰਾਨੀ ਨੈਟਵਰਕ ਕਿਸੇ ਵੀ ਸਿਹਤ ਖਤਰੇ ਨਾਲ ਨਜਿੱਠਣ ਲਈ ਸੁਚੇਤ ਅਤੇ ਪੂਰੀ ਤਰ੍ਹਾਂ ਤਿਆਰ ਹੈ। ਇਸ ਦਾ ਇਹੀ ਮਤਲਬ ਹੈ ਕਿ ਭਾਰਤ ਇਸ ਵਾਇਰਸ ਨੂੰ ਰੋਕਣ ਲਈ ਪੂਰੀ ਤਰ੍ਹਾਂ ਤਿਆਰ ਹੈ। ਜੇ ਆਪਾਂ ਗੱਲ ਕਰੀਏ ਲੋਕਡਾਊਨ ਦੀ, ਤਾਂ ਲੋਕਡਾਊਨ ਲੱਗਣ ਦੇ ਚਾਂਸ ਬਹੁਤ ਹੀ ਘੱਟ ਹਨ, ਕਿਉਂਕਿ ਭਾਰਤ ਵਿੱਚ ਇਸ ਦੇ ਲੱਛਣ ਬਹੁਤ ਘੱਟ ਪਾਏ ਗਏ ਹਨ ਅਤੇ ਬਹੁਤ ਘੱਟ ਵਿਅਕਤੀਆਂ ਨੂੰ ਇਹ ਵਾਇਰਸ ਹੋਇਆ ਹੈ। ਹਜੇ ਤੱਕ ਭਾਰਤ ਵਿੱਚ ਸਿਰਫ 5 ਹੀ ਕੇਸ ਪਾਏ ਗਏ ਹਨ। ਜੇ ਇਹ ਵਾਇਰਸ ਵਾਲੇ ਲੋਕਾਂ ਦੀ ਗਿਣਤੀ ਹੋਰ ਵੱਧਦੀ ਹੈ ਤਾਂ ਲੋਕਡਾਊਨ ਲੱਗਣ ਦੇ ਚਾਂਸ ਵੀ ਵੱਧ ਸਕਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਕੋਵਿਡ-19 ਵਾਂਗ ਹਜੇ ਤੱਕ ਇਸ ਵਾਇਰਸ ਦੀ ਵੀ ਕੋਈ ਮੈਡੀਸਿਨ ਨਹੀਂ ਬਣੀ?
HMPV virus ਦੇ ਕਾਰਨ ਚੀਨ ਵਿੱਚ ਇੱਕ ਵਾਰੀ ਫੇਰ ਹਸਪੀਟਲ ਸਾਰੇ ਫੁੱਲ ਹੋ ਗਏ ਹਨ ਅਤੇ ਮਰਨ ਵਾਲੇ ਵਿਅਕਤੀਆਂ ਦੀ ਗਿਣਤੀ ਬਹੁਤ ਹੀ ਤੇਜ਼ੀ ਨਾਲ ਵਧ ਰਹੀ ਹੈ। ਜੇ ਇਹ ਵਾਇਰਸ ਫੈਲਦਾ ਹੈ ਤਾਂ ਭਾਰਤ ਵਿੱਚ ਹੋ ਰਹੇ ਮਹਾਕੁੰਭ ਉੱਪਰ ਵੀ ਬਹੁਤ ਹੀ ਬੁਰਾ ਪ੍ਰਭਾਵ ਪੈ ਸਕਦਾ ਹੈ। ਇੱਕ ਪਾਸੇ ਮਹਾਕੁੰਭ ਅਤੇ ਦੂਸਰੇ ਪਾਸੇ ਕਿਸਾਨੀ ਮੋਰਚੇ ਉੱਪਰ ਵੀ ਇਸ ਦਾ ਬਹੁਤ ਹੀ ਬੁਰਾ ਪ੍ਰਭਾਵ ਪੈ ਸਕਦਾ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਅੱਗੇ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਆਪਾਂ ਜ਼ਰੂਰ ਵੀਡੀਓ ਲੈ ਕੇ ਆਵਾਂਗੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਕਰ ਲਵੋ। ਸਤਿ ਸ਼੍ਰੀ ਅਕਾਲ।